ਸਾਧੂ ਨੂੰ ਰਾਜਾ ਕਹੇ, ਕਰਦੀ ਨੀਂਦ ਲਾਚਾਰ, ਘੜੀ ਏਕ ਤੂੰ ਸੌਣ ਦੇ, ਅਰਜ਼ ਕਰੇ ਕਈ ਵਾਰ। ਘੜੀ ਇੱਕ ਮੈਨੂੰ ਤਾਂ ਜ਼ਰੂਰ ਪਾ ਦਿਓ, ਪੰਜਵੇਂ ਦੀ ਜਗ੍ਹਾ ਛੇਵੇਂ ਨੂੰ ਮਿਲਾ ਦਿਓ। ਨੀਂਦ ਹਤਿਆਰੀ ਆਣ ਕੇ ਸਤਾਉਂਦੀ ਐ, ਹਟੇ ਨਾ ਹਟਾਈ ਮੱਲੋ ਮੱਲੀ ਆਉਂਦੀ ਐ। ਅੱਖਾਂ ਮੂਹਰੇ ਮੇਰੇ ਆ ਗਿਆ ਹਨੇਰ ਜੀ, ਦਿਓ ਮੈਨੂੰ ਆਗਿਆ ਜੋ ਇੱਕ ਵੇਰ ਜੀ। ਨੀਂਦ ਵਿੱਚ ਬਾਤ ਨਾ ਕਿਸੇ ਦੀ ਭਾਉਂਦੀ ਐ, ਹਟੇ ਨਾ ਹਟਾਈ ਮੱਲੋ ਮੱਲੀ ਆਉਂਦੀ ਐ। ਬੁੱਧ ਸਿੰਘ ਪਿਆ ਅਰਜ਼ ਗੁਜ਼ਾਰਦਾ, ਮੰਨਦਾ ਨੀ ਜੋਗੀ ਸਗੋਂ ਲਲਕਾਰਦਾ। ਕਿਸ਼ੋਰ ਚੰਦਾ, ਨੀਂਦ ਚੱਕਰੀ ਘੁਮਾਉਂਦੀ ਐ, ਹਟੇ ਨਾ ਹਟਾਈ ਮੱਲੋ ਮੱਲੀ ਆਉਂਦੀ ਐ। ਜੋਗੀ ਨੇ ਵੀ ਸੋਚਿਆ, ਲਿਆ ਨੀਂਦ ਨੇ ਘੇਰ, ਦਿਓ ਸਲਾਹ ਇਸ ਊਤ ਨੂੰ, ਨਾਹਿ ਲਗਾਓ ਦੇਰ। ਰਾਜੇ ਨੂੰ ਸੁਲਾਇਆ ਨਾ ਲਗਾਇਆ ਫੇਰ ਦੇਰ ਤਾਈਂ, ਆਪ ਉੱਠ ਆਇਆ ਜੋ ਨਿਹਾਲ ਦਿਓ ਦੇ ਕੋਲ ਰੇ। ਰਾਣੀ ਦੇ ਮਹੱਲ ਮੂਹਰੇ ਖੜ੍ਹਿਆ ਬੇਖੌਫ ਹੋਏ, ਰਾਣੀ ਤਾਈਂ ਜ਼ੋਰ ਨਾਲ ਮਾਰਦਾ ਹੈ ਬੋਲ ਰੇ। ਤਖਤੇ ਹਿਲਾਵੇ ਤੇ ਜਗਾਵੇ ਰਾਣੀ ਸੁੰਦਰੀ ਨੂੰ, ਆਖਦਾ ਜਵਾਨੋ ਤੂੰ ਕਿਵਾੜ ਹੁਣੇ ਖੋਲ੍ਹ ਰੇ। ਵਾਰ ਵਾਰ ਬੋਲ ਮਾਰ ਆਖਦਾ ਕਿਸ਼ੋਰ ਚੰਦਾ, ਕੁੰਡੇ ਤਾਈਂ ਖੋਲ੍ਹ ਤੇ ਹਕੀਕਤ ਨੂੰ ਫੋਲ ਰੇ। ਇਤਨੀ ਆਵਾਜ਼ ਜਦੋਂ ਸੁਣੀ ਹੈ ਨਿਹਾਲ ਦਿਓ ਨੇ, ਸਰੜ ਸਰੜ ਮਿਆਨੋਂ ਖਿੱਚਤੀ ਕਟਾਰੀ ਹੈ। ਮਰ ਜਾਵਾਂ ਆਪ ਤੇ ਉਡਾਵਾਂ ਤੇਰੇ ਸਿਰ ਤਾਈਂ, ਹਟ ਜਾ ਪਿਛਾਂਹ ਬਾਤ ਚਿੱਤ ਨਾ ਵਿਚਾਰੀ ਐ। ਅਸੀਂ ਰਾਜਪੂਤ ਉੱਤੇ ਛੱਡੀਏ ਤੁਖਮ ਨਹੀਂ, ਤੇਰੇ ਉੱਤੇ ਹੋ ਗਈ ਹੁਣ ਮੌਤ ਕੀ ਤਿਆਰੀ ਐ। ਜਿੰਦੜੀ ਗਵਾਵੇਂ ਐਵੇਂ ਪਾਸ ਜੇ ਕਿਸ਼ੋਰ ਚੰਦਾ, ਹੋਏ ਕੇ ਬੇਖੌਫ ਮੂੰਹੋਂ ਆਖ ਰਹੀ ਨਾਰੀ ਐ। ਆਖਦਾ ਹੈ ਜਾਨੀ ਰਾਣੀ ਖੋਲ੍ਹ ਦੇ ਤੂੰ ਬਾਰ ਤਾਈਂ, ਸੁਣ ਲੈ ਕਹਾਣੀ ਮੇਰੀ ਚਿੱਤ ਨੂੰ ਤੂੰ ਲਾਇ ਕੇ। ਭੂਰੇ ਖਾਂ ਦਾ ਬੇਟਾ ਸਰਦਾਰ ਚੋਰ ਗੜ੍ਹੀ ਦਾ ਮੈਂ, ਜਾਨੀ ਮੇਰਾ ਨਾਮ ਤੈਨੂੰ ਕਹਾਂ ਸਮਝਾਇ ਕੇ। ਪੱਗ ਵੱਟ ਭਾਈ ਹੋਇਆ ਨਰ ਸੁਲਤਾਨ ਦਾ ਮੈਂ, ਕਿਹਾ ਵੀਰ ਮੇਰੇ ਨੇ ਲਿਆਈਂ ਰਾਣੀ ਜਾਇ ਕੇ। ਤੇਰੇ ਲੈਣ ਤਾਈਂ ਹੁਣ ਆ ਗਿਆ ਕਿਸ਼ੋਰ ਚੰਦਾ, ਕੁੰਡੇ ਨੂੰ ਸ਼ਤਾਬ ਹੁਣ ਖੋਲ੍ਹ ਦੇ ਤੂੰ ਆਇ ਕੇ। ਰਾਣੀ ਨੇ ਸੁਲਤਾਨ ਤੋਂ ਸੁਣਿਆ ਸੀ ਇੱਕ ਵਾਰ, ਚੋਰ ਗੜ੍ਹੀ ਦਾ ਚੋਰਟਾ, ਪੱਗ ਵੱਟ ਮੇਰਾ ਯਾਰ। ਸੁਣ ਰਾਣੀ ਗੱਲ ਕੁੰਡਾ ਖੋਲ੍ਹਿਆ ਤੜਕ ਦੇ ਕੇ, ਲੱਖ ਲੱਖ ਦਿਲੋਂ ਫੇਰ ਸ਼ੁਕਰ ਗੁਜ਼ਾਰਦੀ। ਰੰਗਲੇ ਪਲੰਗ ਤੇ ਬਿਠਾਇਆ ਜਾਨੀ ਚੋਰਟੇ ਨੂੰ, ਦੋਨੋਂ ਹੱਥ ਜੋੜ ਸਿਰ ਚਰਨਾਂ ਤੇ ਡਾਰਦੀ। ਦੁੱਖ ਦੀਆਂ ਗੱਲਾਂ ਕੁੱਲ ਭੁੱਲੀਆਂ ਨਿਹਾਲ ਦਿਓ ਨੂੰ, ਫੇਰ ਜਾਨੀ ਚੋਰਟੇ ਨੂੰ ਮੁਖ ਸੇ ਉਚਾਰਦੀ। ਕਿਸੇ ਬਿੱਧ ਨਾਲ ਏਥੋਂ ਕੱਢ ਲੈ ਕਿਸ਼ੋਰ ਚੰਦਾ, ਨਹੀਂ ਜ਼ਿੰਦਗਾਨੀ ਵੀਰਾ ਮੇਰੀ ਦਿਨ ਚਾਰ ਦੀ। ਸਾਧੂ ਜਾਣ ਬੁੱਧ ਸਿੰਘ ਮੰਤਰ ਕਰਾਏ ਰਿਹਾ, ਸੌਣ ਨਹੀਂ ਦੇਣਾ ਮੂਹਰੇ 8 ਦਿਨ ਤਾਈਂ ਹੈ। 3 ਦਿਨ ਹੋਏ ਨਹੀਂ ਦਿੱਤਾ ਦਿਨ ਰਾਤ ਪੈਣ। ਤੇਰੇ ਮਿਲਣ ਕਾਰਣੇ ਜੋ ਆਇਆ ਹੂੰ ਸੁਲਾਏ ਮੈਂ। ਚੌਥੇ ਦਿਨ ਰਾਤ ਨੂੰ ਤਿਆਰ ਰਹੀਂ ਰਾਣੀਏ ਤੂੰ, ਰੱਖੀਂ ਗਹਿਣੇ ਹੱਥ ਹੇਠ ਕਹਾਂ ਸਮਝਾਏ ਮੈਂ। ਮੈਂ ਤਾਂ ਹੁਣ ਜਾਵਾਂ ਤੇ ਜਗਾਵਾਂ ਜੋ ਕਿਸ਼ੋਰ ਚੰਦਾ, ਫੇਰ ਤਾਂ ਲਿਜਾਵਾਂ ਤੇਰੇ ਤਾਈਂ ਰਾਣੀ ਆਏ ਕੇ। ਇਹ ਸਮਝਾ ਕੇ ਆ ਗਿਆ ਬੁੱਧ ਸਿੰਘ ਕੋਲੇ ਚੋਰ। ਠੋਕਰ ਮਾਰ ਜਗਾਵਦਾ, ਉੱਠ ਕੂੰਡੇ ਨੂੰ ਠੋਰ। ਉੱਠ ਰਾਜਾ ਝੱਟ ਕੂੰਡਿਆਂ ਨੂੰ ਠੋਰਦਾ, ਠੱਕ ਠੱਕ ਕਰੇ ਖੜਕਾ ਨੀ ਜ਼ੋਰ ਦਾ। ਸੁਥਰੇ ਸਮਾਨ ਨਾ ਫਰਕ ਕਾਈ ਹੈ, ਤਾੜ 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 ਕੂੰਡਿਆਂ ਨੇ ਲਾਈ ਹੈ। ਨਾਲੇ ਪਾਇਆ ਨੀਂਦ ਨੇ ਬਹੁਤ ਜ਼ੋਰ ਜੀ, ਅਮਲੀ ਨੂੰ ਆਵੇ ਜਿਉਂ ਨਸ਼ੇ ਦੀ ਲੋਰ ਜੀ। ਰਾਣੀ ਦੀ ਤਰਫ ਸੁਰਤੀ ਟਿਕਾਈ ਐ, ਠੱਕ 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 ਕੂੰਡਿਆਂ ਦੀ ਲਾਈ ਐ। ਦਿਨ ਰਾਤ ਇਹੋ ਕਰਦਾ ਹੈ ਕਾਰ ਨੂੰ, ਚੰਦਰਾ ਸਿਰੜ ਹੋਵੇ ਚੋਰ ਯਾਰ ਨੂੰ। ਕਿੰਨੀ ਰੱਬ ਦੇਖੋ ਬਿਪਤਾ ਜੋ ਪਾਈ ਹੈ, ਤਾੜ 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 ਕੂੰਡਿਆਂ ਨੇ ਲਾਈ ਐ। ਇੱਕ ਡੰਗ ਦੋਵੇਂ ਖਾਵੰਦੇ ਅਨਾਜ ਨੂੰ, ਫੇਰ ਲੱਗੇ ਜਾਵੰਦੇ ਇਸੇ ਹੀ ਕਾਜ ਨੂੰ। ਦੂਏ ਡੰਗ ਅੰਨ ਖਾਵੰਦੇ ਰਾਈ ਹੈ, ਤਾੜ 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 ਕੂੰਡਿਆਂ ਨੇ ਲਾਈ ਹੈ। ਜਦੋਂ ਇੱਕ ਦਿਨ ਰਹਿ ਗਿਆ ਕਰਾਰ ਦਾ, ਫੇਰ ਬੁੱਧ ਸਿੰਘ ਸਾਧ ਨੂੰ ਉਚਾਰਦਾ। ਕਿਸ਼ੋਰ ਚੰਦਾ ਨੀਂਦ ਚੌਂਕੜੀ ਹਲਾਈ ਐ, ਤਾੜ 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 ਕੂੰਡਿਆਂ ਨੇ ਲਾਈ ਐ।